ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਦੋਂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਸਨ, ਤਾਂ ਉਹਨਾਂ ਸਮਿਆਂ ਵਿੱਚ Sri Khadoor Sahib ਵਿੱਚ ਇੱਕ Tappa ਰਹਿੰਦਾ ਸੀ, ਜਿਹੜਾ ਹਮੇਸ਼ਾ ਲੋਕਾਂ ਤੋਂ ਆਪਣੀ ਉਸਤਤ ਕਰਵਾਉਣ ਵਿੱਚ ਲੱਗਿਆ ਰਹਿੰਦਾ ਸੀ। ਉਹ ਜੰਤਰ ਮੰਤਰ ਕਰਨ ਵਿੱਚ ਬੜਾ ਮਾਹਰ ਸੀ ਤੇ ਲੋਕਾਂ ਵਿੱਚ ਬੜਾ ਪਖੰਡ ਕਰਦਾ ਸੀ। ਲੋਕੀ ਉਸ ਦੀ ਈਨ ਮੰਨਦੇ ਸੀ ਤੇ ਨਮਸਕਾਰ ਕਰਕੇ ਉਹਦੇ ਚਰਨਾਂ ਤੇ ਸਿਰ ਰੱਖਦੇ ਸੀ। ਉਹਦੇ ਕਹੇ ਅਨੁਸਾਰ ਹੀ ਸਾਰੇ ਕਰਦੇ ਸਨ ਤੇ ਇਸ ਤਰ੍ਹਾਂ ਉਹਦੀ ਬੜੀ ਪੂਜਾ ਹੁੰਦੀ ਸੀ। Sri Khadoor Sahib ਦੇ ਨਗਰ ਵਿੱਚ Khehra ਗੋਤ ਦੇ Jatt ਰਹਿੰਦੇ ਸਨ। ਕਾਫੀ ਵੱਡਾ ਪਰਿਵਾਰ ਉਹਨਾਂ ਦਾ ਉੱਥੇ ਵਸਦਾ ਸੀ। ਉਹ ਸਾਰੇ ਤਪੇ ਦੀ ਆਗਿਆ ਅਨੁਸਾਰ ਰਹਿੰਦੇ ਸੀ ਤੇ ਕਈ ਪ੍ਰਕਾਰ ਉਸ ਨੂੰ ਭੇਟਾਵਾਂ ਵਗੈਰਾ ਅਰਪਣ ਕਰਦੇ ਸੀ। ਦੁੱਧ, ਦਹੀਂ, ਘਿਓ ਤੇ ਗੁੜ ਵਗੈਰਾ ਲਿਆ ਕੇ ਉਸ ਦੇ ਅੱਗੇ ਪੇਸ਼ ਕਰਦੇ ਸੀ ਤੇ ਹੋਰ ਵੀ ਕਈ ਪਿਆਰੀਆਂ ਵਸਤੂਆਂ ਉਸ ਨੂੰ ਲਿਆ ਕੇ ਅਰਪਣ ਕਰਦੇ ਸਨ। ਸਾਰੇ ਪਿੰਡ ਦੇ ਲੋਕ ਉਸ ਤੋਂ ਡਰਦੇ ਸਨ। ਉਹ ਇਹ ਸੋਚਦੇ ਸਨ ਕਿ ਕਿਤੇ Tappa ਗੁੱਸੇ ਵਿੱਚ ਨਾ ਆ ਜੇ ਤੇ ਕਿਸੇ ਨੂੰ ਕੋਈ ਸਰਾਪ ਨਾ ਦੇ ਦੇਵੇ। ਸਾਧ ਸੰਗਤ ਜੀ, ਪਿੰਡ ਦੇ ਅਜਿਹੇ ਲੋਕ ਮੂਰਖ ਹੁੰਦੇ ਹਨ, ਉਹ ਸੱਚੇ ਸੰਤਾਂ ਨੂੰ ਨਹੀਂ ਪਛਾਣ ਸਕਦੇ, ਜਿਵੇਂ ਅੱਜ ਕੱਲ੍ਹ ਵੀ ਹੋ ਰਿਹਾ ਹੈ। ਲੋਕੀ ਉਸ ਨਕਲੀ ਤਪੇ ਨੂੰ ਬੜਾ ਪਿਆਰ ਕਰਦੇ ਸੀ, ਪਰ ਨਾਲ ਹੀ ਉੱਥੇ ਸ੍ਰੀ Guru Angad Dev Ji ਰਹਿੰਦੇ ਸਨ। ਉਹਨਾਂ ਦੇ ਮਹਾਤਮ ਨੂੰ ਨਹੀਂ ਪਹਿਚਾਣਦੇ ਸਨ, ਕਿਉਂਕਿ ਸਾਧ ਸੰਗਤ ਜੀ, ਬਿਨਾਂ ਕਰਮਾਂ ਤੋਂ ਸੱਚੇ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਉਹ ਕਦੇ ਵੀ ਗੁਰੂ ਜੀ ਦੇ ਅੱਗੇ ਜਾ ਕੇ ਸਿਰ ਨਹੀਂ ਸੀ ਝੁਕਾਉਂਦੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਰੇ ਜਗਤ ਦੇ ਈਸ਼ਵਰ ਤਾਂ ਇਹੀ ਹਨ। ਲੋਕ ਸ੍ਰੀ Guru Angad Dev Ji ਨੂੰ ਆਮ ਬੰਦੇ ਵਾਂਗੂ ਸਮਝਦੇ ਸਨ, ਜਿਸ ਤਰ੍ਹਾਂ ਹੋਰ ਲੋਕੀ ਵਸਦੇ ਹਨ, ਕਿਉਂਕਿ ਉਹਨਾਂ ਨੇ ਕਦੇ ਕੋਈ ਸਤਸੰਗ ਨਹੀਂ ਕੀਤਾ ਸੀ, ਕਦੇ ਕੋਈ ਬਾਣੀ ਨਹੀਂ ਪੜ੍ਹੀ ਸੀ। ਇਸ ਲਈ ਗੁਰੂ ਜੀ ਦੀ ਮਹਾਨਤਾ ਦਾ ਉਹਨਾਂ ਨੂੰ ਪਤਾ ਨਹੀਂ ਸੀ। ਇਸ ਤਰ੍ਹਾਂ ਜਦੋਂ ਕਾਫੀ ਸਮਾਂ ਬੀਤ ਗਿਆ ਤਾਂ ਕਾਫੀ ਚਿਰਾਂ ਤੋਂ ਬਰਸਾਤ ਨਾ ਹੋਈ। ਭਾਦੋਂ ਦੇ ਮਹੀਨੇ ਵਿੱਚ ਐਸਾ ਸੋਕਾ ਪਿਆ ਕਿ ਉਹਨਾਂ ਦੀ ਸਾਰੀ ਖੇਤੀ ਹੀ ਸੁੱਕ ਗਈ। ਪਹਿਲਾਂ ਜਿੱਥੇ ਹਰਿਆਵਲ ਹੁੰਦੀ ਸੀ, ਉੱਥੇ ਫਸਲ ਦੇ ਪੱਕਣ ਤੋਂ ਬਗੈਰ ਹੀ ਪਲਿੱਤਣ ਫਿਰ ਗਈ। ਇਸ ਤਰ੍ਹਾਂ ਅੰਨ ਨਾ ਹੋਇਆ। ਜਦੋਂ ਅੰਨ ਨਾ ਹੋਇਆ ਤਾਂ ਪਿੰਡ ਦੇ ਲੋਕ ਬੜੇ ਪਰੇਸ਼ਾਨ ਹੋਏ ਤੇ ਦੁਖੀ ਰਹਿਣ ਲੱਗ ਪਏ। ਸੋਚਣ ਲੱਗੇ, ਹੁਣ ਪਰਿਵਾਰ ਨੂੰ ਕੀ ਖਵਾਵਾਂਗੇ। ਇਸ ਤਰ੍ਹਾਂ ਉਹਨਾਂ ਲੋਕਾਂ ਨੂੰ ਕਈ ਪ੍ਰਕਾਰ ਦੀਆਂ ਚਿੰਤਾਵਾਂ ਹੋ ਗਈਆਂ ਤੇ ਆਪਸ ਵਿੱਚ ਇੱਕ ਥਾਂ ਮਿਲ ਕੇ ਸਲਾਹ ਕਰਨ ਲੱਗੇ ਕਿ ਪਾਂਧੇ ਨੂੰ ਪੁੱਛੋ ਕਿ ਕੀ ਉਹ Meeh ਪਵਾ ਸਕਦਾ ਹੈ, ਕਿਉਂਕਿ ਪਿੰਡ ਦੇ ਲੋਕ ਕਹਿੰਦੇ ਹਨ ਕਿ ਉਹ ਸਭ ਕੁਝ ਕਰ ਸਕਦਾ ਹੈ। ਕਿਸੇ ਤਰ੍ਹਾਂ ਵੀ ਹੋਵੇ ਉਹਦੇ ਕੋਲ ਚੱਲੀਏ, ਕਿਉਂਕਿ ਉਹ ਸਾਡਾ ਗੁਰੂ Tappa ਹੈ। ਸਾਧ ਸੰਗਤ ਜੀ, Tappa ਜਿਹੜਾ ਸੀ ਉਹ ਕਈ ਪ੍ਰਕਾਰ ਦੀਆਂ ਕਰਾਮਾਤਾਂ ਕਰਕੇ ਲੋਕਾਂ ਨੂੰ ਦਿਖਾਉਂਦਾ ਸੀ। ਇਸ ਕਰਕੇ ਲੋਕਾਂ ਵਿੱਚ ਉਹਦਾ ਬੜਾ ਪ੍ਰਤਾਪ ਸੀ। ਲੋਕ ਇਹ ਸਮਝਦੇ ਸਨ ਕਿ ਸਾਰੇ ਵਿਘਨਾਂ ਨੂੰ ਦੂਰ ਕਰਨ ਵਾਲਾ Tappa ਹੀ ਹੈ।
ਇਸ ਤਰ੍ਹਾਂ ਪਿੰਡਾਂ ਦੇ ਲੋਕਾਂ ਨੇ ਦੁਖੀ ਹੋ ਕੇ ਸਲਾਹ ਬਣਾਈ ਕਿ ਤਪੇ ਕੋਲ ਚੱਲਦੇ ਹਾਂ, ਕੁਝ ਮਿੱਠਾ ਲੈ ਕੇ ਜਾਵਾਂਗੇ, ਨਾਲੇ ਬੇਨਤੀ ਕਰਾਂਗੇ। ਜਦੋਂ ਸਲਾਹ ਕਰਕੇ ਤਪੇ ਕੋਲ ਗਏ, ਜਾ ਕੇ ਉਹਨਾਂ ਨੇ ਭੇਟਾਵਾਂ ਰੱਖੀਆਂ ਤੇ ਬੇਨਤੀ ਕੀਤੀ, ਤੁਸੀਂ ਸਾਰਿਆਂ ਦੀ ਅਭਿਲਾਸ਼ਾ ਪੂਰੀ ਕਰਦੇ ਹੋ, ਅਸੀਂ ਤੁਹਾਨੂੰ ਮਹਾਨ ਕਰਾਮਾਤ ਵਾਲਾ ਪਛਾਣਿਆ ਹੈ। ਆਪਣੇ ਦੁੱਖ ਦੂਰ ਕਰਨ ਵਾਸਤੇ ਤੁਹਾਡੇ ਪਾਸ ਬਹੁਤ ਮਨੁੱਖ ਆਉਂਦੇ ਰਹਿੰਦੇ ਹਨ। ਇਸ ਕਰਕੇ ਹੀ ਆਪ ਜੀ ਦੀ ਬਹੁਤ ਕੀਰਤੀ ਹੈ, ਜਿਹੜੀ ਕਿ ਸਾਰੇ ਪਿੰਡ ਵਿੱਚ ਫੈਲੀ ਹੋਈ ਹੈ। ਹੁਣ ਸਾਰੇ ਪਿੰਡ ਦੇ ਲੋਕ ਤੁਹਾਡੇ ਕੋਲ ਚੱਲ ਕੇ ਆਏ ਹਨ, ਤੁਸੀਂ ਉਹਨਾਂ ਦੀ ਮਨੋਕਾਮਨਾ ਪੂਰੀ ਕਰੋ। ਇਹ ਸੁਣ ਕੇ Tappa ਬੜਾ ਖੁਸ਼ ਹੋਇਆ ਤੇ ਬੜੇ ਹੰਕਾਰ ਨਾਲ ਭਰ ਗਿਆ ਤੇ ਕਹਿਣ ਲੱਗਾ, ਤੁਸੀਂ ਸਾਰੇ ਸਦਾ ਹੀ ਮੇਰੀ ਆਗਿਆ ਅਨੁਸਾਰ ਰਹਿੰਦੇ ਹੋ, ਤੁਹਾਡੀ ਮੇਰੇ ਤੇ ਬਹੁਤ ਸ਼ਰਧਾ ਹੈ, ਮੈਂ ਤੁਹਾਡੀ ਕਾਮਨਾ ਨੂੰ ਪੂਰਾ ਕਰਾਂਗਾ। ਜਦੋਂ ਤਪੇ ਨੇ ਪਿੰਡ ਦੇ ਲੋਕਾਂ ਨੂੰ ਹੌਸਲਾ ਦਿੱਤਾ ਤਾਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਬਿਨਾਂ ਬਰਸਾਤ ਤੋਂ ਸਾਡੇ Khet ਸੁੱਕ ਗਏ ਹਨ, ਕਾਫੀ ਸਮਾਂ ਬੀਤ ਗਿਆ ਹੈ, ਬਰਸਾਤ ਨਹੀਂ ਹੋਈ, ਇਸ ਕਰਕੇ ਸਾਡੀ ਫਸਲ ਬਰਬਾਦ ਹੋ ਗਈ ਹੈ। ਹੁਣ ਤੁਸੀਂ ਮਹਾਨ ਕਿਰਪਾ ਕਰਕੇ ਸਾਡੇ ਖੇਤਾਂ ਵਿੱਚ Meeh ਪਵਾ ਦਿਓ। ਜਦੋਂ ਪਿੰਡ ਵਾਲੇ ਜੱਟਾਂ ਨੇ ਇਹ ਗੱਲ ਕਹੀ ਤਾਂ Tappa ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਸੋਚਣ ਲੱਗ ਗਿਆ। ਉਹ ਗੁਰੂ ਜੀ ਨਾਲ ਈਰਖਾ ਕਰਦਾ ਸੀ, ਕਿਉਂਕਿ ਸੱਚੇ ਸਿੱਖ ਗੁਰੂ ਜੀ ਦੇ ਪਾਸ ਆਉਂਦੇ ਸਨ ਤੇ ਉਹਨਾਂ ਪਾਸ ਆ ਕੇ ਮੱਥਾ ਟੇਕਦੇ ਸਨ ਤੇ ਕੀਮਤੀ ਭੇਟਾਵਾਂ ਅਰਪਣ ਕਰਦੇ ਸਨ। ਇਸ ਤੋਂ Tappa ਬਹੁਤ ਸੜਦਾ ਸੀ। ਉਹ ਗੁਰੂ ਜੀ ਦੀ ਗੁਰਿਆਈ ਸਹਿ ਨਹੀਂ ਸੀ ਸਕਦਾ। ਸੋ ਤਪੇ ਨੇ ਸੋਚਿਆ ਕਿ Khehra Jatt ਸਾਰੇ ਮੇਰੇ ਸੇਵਕ ਤੇ ਮਿੱਤਰ ਹਨ, ਮਤਾਂ ਉਹ ਭਰਮ ਵਿੱਚ ਆ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਡੇਰੇ ਚਲੇ ਜਾਣ। ਇਸ ਕਰਕੇ ਉਹ ਮਨ ਵਿੱਚ ਹਰ ਵੇਲੇ ਡਰਦਾ ਰਹਿੰਦਾ ਸੀ, ਦਿਨ ਰਾਤ ਬਹੁਤ ਨਿੰਦਿਆ ਕਰਦਾ ਸੀ। ਇੱਧਰ ਗੁਰੂ ਕੀਰਤੀ ਪੂਰਨਮਾਸ਼ੀ ਦੇ ਚੰਦਰਮਾ ਦੀ ਚਾਨਣੀ ਵਾਂਗ ਪ੍ਰਕਾਸ਼ਿਤ ਹੋਈ ਹੋਈ ਸੀ। ਸੋ Tappa ਜਿਹੜਾ ਚੋਰ ਤੇ ਖੋਟੀ ਨੀਅਤ ਵਾਲਾ ਸੀ, ਉਹ ਮੂਰਖ ਵੀ ਸੀ, ਘਮੰਡੀ ਵੀ ਸੀ। ਉਹ ਗੁਰੂ ਜੀ ਨੂੰ Khadur Sahib ਵਿੱਚੋਂ ਕੱਢਣਾ ਚਾਹੁੰਦਾ ਸੀ। ਸੋ ਇਸ ਤਰ੍ਹਾਂ ਉਹਨੇ ਇੱਕ ਸਕੀਮ ਬਣਾਈ ਤੇ ਸਕੀਮ ਬਣਾ ਕੇ ਪਿੰਡ ਦੇ ਲੋਕਾਂ ਨੂੰ ਕਹਿੰਦਾ, ਹੇ Khehra ਜੱਟੋ, ਤੁਸੀਂ ਜਾਣਦੇ ਹੋ ਕਿ Meeh ਕਿਉਂ ਨਹੀਂ ਪੈ ਰਿਹਾ? ਕਿ ਜਿਹੜਾ ਤੁਹਾਡੇ ਪਿੰਡ ਵਿੱਚ ਗੁਰੂ ਬਣਿਆ ਬੈਠਾ ਹੈ, ਉਸ ਦਾ ਭਾਵ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ। ਇਹ ਖੱਤਰੀ ਹੈ, ਉਹ ਸਦਾ ਹੀ ਅਪਰਾਧ ਕਰਦਾ ਹੈ, ਜਿਸ ਦਾ ਪਹਿਲਾ ਨਾਮ ਲਹਿਣਾ ਸੀ, ਹੁਣ ਉਸੇ ਨੂੰ ਅੰਗਦ ਕਹਿੰਦੇ ਹਨ। ਹੁਣ ਉਹਨੇ ਆਪਣਾ ਨਾਂ ਹੋਰ ਰੱਖ ਲਿਆ। ਕਈ ਜਗ੍ਹਾ ਤੋਂ ਉਸਦੇ ਸਿੱਖ ਇਕੱਠੇ ਹੋ ਕੇ ਆਉਂਦੇ ਹਨ ਤੇ ਉਸ ਨੂੰ ਮੱਥਾ ਟੇਕਦੇ ਹਨ। ਉਹ ਸਾਧ ਨਹੀਂ ਹੈ, ਗ੍ਰਹਿਸਤੀ ਦੀ ਰੀਤੀ ਤੇ ਚੱਲਦਾ ਹੈ, ਲੋਕਾਂ ਪਾਸੋਂ ਆਪਣੀ ਪੂਜਾ ਕਰਾਉਂਦਾ ਹੈ, ਗੁਰਿਆਈ ਦੀ ਗੱਦੀ ਤੇ ਬੈਠ ਕੇ ਪ੍ਰਕਾਸ਼ ਧਰਦਾ ਹੈ। ਜੇ ਉਹ ਇਸ ਤਰ੍ਹਾਂ ਦੀ ਪਦਵੀ ਚਾਹੁੰਦਾ ਹੈ ਤਾਂ ਸਾਧੂਆਂ ਵਾਂਗ ਭਗਵੇਂ ਕੱਪੜੇ ਪਾਏ, ਆਪਣੇ ਪਰਿਵਾਰ ਨਾਲੋਂ ਵੱਖਰਾ ਹੋਵੇ ਤੇ ਕਿਸੇ ਵੱਡੇ ਭੇਖ ਦਾ ਆਸਰਾ ਲਵੇ, ਤੇ ਇਸ ਤਰ੍ਹਾਂ ਕਰਕੇ ਜਦੋਂ ਸਾਰਿਆਂ ਤੋਂ ਪੂਜਾ ਕਰਵਾਏਗਾ ਤਾਂ ਉਸ ਨਾਲ ਕੋਈ ਉਲਟੀ ਰੀਤੀ ਨਹੀਂ ਹੋਏਗੀ। ਪੁੱਤਰ ਤੇ ਪਤਨੀ ਦੇ ਨਾਲ ਉਹ ਰਹਿ ਰਿਹਾ ਹੈ, ਫਿਰ ਮਨੁੱਖਾਂ ਤੋਂ ਪੂਜਾ ਕਿਉਂ ਕਰਵਾ ਰਿਹਾ ਹੈ?
ਤੁਸੀਂ ਵੀ ਆਪਣੇ ਹਿਰਦੇ ਵਿੱਚ ਸੋਚੋ ਤੇ ਵਿਚਾਰ ਕਰੋ ਕਿ ਇਹ ਉਪੱਦਰ ਨਹੀਂ ਹੈ। ਤੁਸੀਂ ਤਾਂ ਉਸ ਨੂੰ ਨਹੀਂ ਮੰਨਦੇ ਹੋ, ਇਹ ਗੱਲ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਤੁਹਾਡੇ ਪਿੰਡ ਵਿੱਚ ਉਹ ਬੈਠਾ ਹੈ, ਇਸ ਲਈ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ। ਹੁਣ ਤੁਸੀਂ ਐਂ ਕਰੋ, ਉਸ ਨੂੰ ਨਗਰ ਵਿੱਚੋਂ ਕੱਢ ਦਿਓ। ਸਾਧ ਸੰਗਤ ਜੀ, ਇਸ ਤਰ੍ਹਾਂ ਤਪੇ ਨੇ ਪਿੰਡ ਦੇ ਮੂਰਖ ਲੋਕਾਂ ਨੂੰ ਭੜਕਾ ਦਿੱਤਾ ਤੇ ਭੜਕਾ ਕੇ ਕਹਿਣ ਲੱਗਾ ਕਿ ਉਹਨਾਂ ਨੂੰ ਇੱਥੋਂ ਕੱਢ ਦਿਓ, ਤਾਂ ਹੀ ਬਾਰਿਸ਼ ਹੋਏਗੀ। ਤੇ ਨਾਲ ਇਹ ਵੀ ਕਹਿ ਦਿੱਤਾ ਕਿ ਉਸ ਨੂੰ ਕਹੋ ਕਿ ਕਿਸੇ ਹੋਰ ਪਿੰਡ ਜਾ ਕੇ ਵਸ ਜਾਏ, ਫਿਰ ਤੁਹਾਨੂੰ ਕਦੇ ਵੀ ਕੋਈ ਸੰਕਟ ਨਹੀਂ ਆਏਗਾ। ਸਾਧ ਸੰਗਤ ਜੀ, ਮੂਰਖ ਲੋਕ ਸਨ ਤੇ ਤਪੇ ਦੀ ਗੱਲ ਮੰਨ ਲਈ। ਤਪੇ ਦੀ ਇਹ ਗੱਲ ਸੁਣ ਕੇ ਸਾਰਿਆਂ ਨੇ ਆਪਣੇ ਮਨ ਵਿੱਚ ਮਤਾ ਪਕਾ ਲਿਆ ਕਿ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਜੀ ਨੂੰ ਪਿੰਡ ਵਿੱਚੋਂ ਕੱਢ ਦੇਣਾ ਹੈ। ਜਦੋਂ ਤਪੇ ਨੇ ਆਪਣੀ ਕਾਮਨਾ ਪੂਰੀ ਹੋਈ ਦੇਖੀ ਤਾਂ ਉਹ ਮੂਰਖ ਬੜਾ ਖੁਸ਼ ਹੋਇਆ, ਪਰ ਉਹ ਇਹ ਨਹੀਂ ਸੀ ਜਾਣਦਾ ਕਿ ਉਹ ਮੌਤ ਦੇ ਨੇੜੇ ਜਾ ਰਿਹਾ ਹੈ। ਜਿਹੜੇ ਪਿੰਡ ਦੇ ਮੂਰਖ ਲੋਕ ਸਨ, ਉਹਨਾਂ ਨੇ ਵੈਰ ਦੇ ਬਚਨ ਨੂੰ ਆਪਣੇ ਹਿੱਤ ਦਾ ਬਚਨ ਮੰਨ ਲਿਆ। ਗੁਰੂ ਮਹਾਤਮ ਨੂੰ ਤਾਂ ਬਿਲਕੁਲ ਨਹੀਂ ਸੀ ਜਾਣਦੇ। ਮਹਾਮੰਦੀ ਮਤ ਵਾਲੇ ਨੌ ਦਸ ਮਿਲ ਕੇ ਸ਼੍ਰੀ ਸਤਿਗੁਰੂ ਜੀ ਦੇ ਘਰ ਵੱਲ ਚੱਲ ਪਏ ਤੇ ਇਸ ਤਰ੍ਹਾਂ ਚੱਲ ਕੇ ਗੁਰੂ ਜੀ ਦੇ ਪਾਸ ਆ ਗਏ ਤੇ ਬੜੀ ਭੱਦੀ ਸ਼ਬਦਾਵਲੀ ਬੋਲਣ ਲੱਗ ਗਏ। ਕਹਿਣ ਲੱਗੇ, ਤੁਹਾਡਾ ਇੱਥੇ ਵਸਣਾ ਠੀਕ ਨਹੀਂ, ਜਿੱਥੇ ਤੁਹਾਡੀ ਇੱਛਾ ਹੈ ਉੱਥੇ ਚਲੇ ਜਾਓ। ਬਾਰਿਸ਼ ਨਾ ਹੋਣ ਕਰਕੇ ਸਾਡਾ ਖੇਤੀ ਦਾ ਬੜਾ ਨੁਕਸਾਨ ਹੋ ਰਿਹਾ ਹੈ, ਸਾਰਾ ਪਿੰਡ ਹੀ ਬੜਾ ਦੁਖੀ ਹੈ। ਤੁਹਾਡਾ ਇੱਕ ਘਰ ਸਾਰੇ ਪਿੰਡ ਵਾਲਿਆਂ ਦੀ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ, ਇਸ ਲਈ ਤੁਹਾਡਾ ਇੱਕ ਘੜੀ ਵੀ ਇੱਥੇ ਰਹਿਣਾ ਠੀਕ ਨਹੀਂ ਹੈ। ਤੁਸੀਂ ਛੇਤੀ ਕਰੋ, ਆਪਣੀਆਂ ਸਾਰੀਆਂ ਚੀਜ਼ਾਂ ਨੂੰ ਸੰਭਾਲ ਲਓ ਤੇ ਜਿਹੜੀਆਂ ਬਾਕੀ ਬਚਣਗੀਆਂ ਉਹ ਕਿਸੇ ਦੇ ਘਰ ਰੱਖ ਦੇਣਾ। ਪਿੰਡ ਦੇ ਮਾਲਕ, ਨੰਬਰਦਾਰਾਂ ਤੇ ਸਾਰੇ ਪਿੰਡ ਦੇ ਲੋਕਾਂ ਦਾ ਇੱਕੋ ਹੀ ਮੱਤ ਹੈ ਕਿ ਤੁਹਾਨੂੰ ਇਸ ਪਿੰਡ ਵਿੱਚੋਂ ਬਾਹਰ ਕੱਢਣਾ ਹੈ। ਕੋਈ ਵੀ ਤੁਹਾਡਾ ਪੱਖ ਨਹੀਂ ਲੈ ਰਿਹਾ ਜਿਹਦੇ ਨਾਲ ਤੁਸੀਂ ਇੱਥੇ ਰਹਿ ਸਕੋ। ਜਿਹੜੇ ਸਾਡੇ ਸੰਤ ਹਨ Tappa ਜੀ, ਉਹ ਇਹ ਕਹਿ ਰਹੇ ਹਨ ਕਿ ਤੁਹਾਡੇ ਵਸਣ ਨਾਲ ਹੀ ਅਸੀਂ ਦੁੱਖ ਪਾ ਰਹੇ ਹਾਂ। ਇਹ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ, ਮੈਂ ਤਾਂ ਬੜੇ ਚਿਰਾਂ ਤੋਂ ਇੱਥੇ ਰਹਿ ਰਿਹਾ ਹਾਂ, ਹਮੇਸ਼ਾ ਹੀ ਬਰਸਾਤ ਹੁੰਦੀ ਹੈ ਤੇ ਖੇਤੀ ਵੀ ਬੜੀ ਹਰੀ ਭਰੀ ਹੁੰਦੀ ਹੈ, ਸਾਨੂੰ ਕੋਈ ਕਿਵੇਂ ਦੋਸ਼ੀ ਕਹਿ ਸਕਦਾ ਹੈ? ਮਨੁੱਖਾਂ ਦੇ ਕਰਮਾਂ ਅਨੁਸਾਰ ਬਾਰ-ਬਾਰ ਦੁੱਖ ਸੁੱਖ ਪੈਦਾ ਹੁੰਦਾ ਹੈ, ਕਦੇ ਸੁੱਖ ਮਿਲਦਾ ਹੈ ਤੇ ਕਦੇ ਦੁੱਖ ਪਾਉਂਦਾ ਹੈ। ਜਿਵੇਂ ਦਿਨ ਰਾਤ ਆਉਂਦੇ ਹਨ ਤੇ ਫਿਰ ਚਲੇ ਜਾਂਦੇ ਹਨ। ਜੀਵ ਜਿਵੇਂ ਦੇ ਕਰਮ ਕਰਦਾ ਹੈ, ਪ੍ਰਭੂ ਜੀ ਵੇਖ ਕੇ ਉਸ ਤਰ੍ਹਾਂ ਹੀ ਉਸ ਨੂੰ ਫਲ ਦਿੰਦੇ ਹਨ। ਗੁਰੂ ਜੀ ਨੇ ਉਹਨਾਂ ਨੂੰ ਬੜਾ ਸਮਝਾਇਆ, ਪਰ ਉਹ ਮੂਰਖ ਸਮਝਣ ਵਾਲੇ ਨਹੀਂ ਸਨ। ਗੁਰੂ ਜੀ ਦੇ ਸੁੱਖ ਦੇਣ ਵਾਲੇ ਬਚਨ ਸੁਣ ਕੇ ਖੇਤੀ ਕਰਨ ਵਾਲੇ ਕਿਸਾਨਾਂ ਨੇ ਹੋਰ ਕਠੋਰ ਬਚਨ ਕਹੇ, ਕੌਣ ਕੋਈ ਤੁਹਾਡਾ ਗਿਆਨ ਸੁਣਦਾ ਹੈ? ਸਾਰਿਆਂ ਦਾ ਇੱਕ ਮਤ ਹੈ, ਤੁਸੀਂ ਇਸ ਪਿੰਡ ਵਿੱਚੋਂ ਨਿਕਲ ਜਾਓ, ਨਹੀਂ ਤਾਂ ਤੁਹਾਨੂੰ ਬਾਂਹ ਤੋਂ ਫੜ ਕੇ ਧੱਕੇ ਨਾਲ ਫੌਰਨ ਬਾਹਰ ਕੱਢ ਦਿਆਂਗੇ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਇਹ ਸੁਣ ਕੇ ਬੜੇ ਪ੍ਰਸੰਨ ਹੋਏ।
ਤੇ ਬਾਬਾ ਬੁੱਢਾ ਜੀ ਨੂੰ ਇਸ ਤਰ੍ਹਾਂ ਕਹਿਣ ਲੱਗੇ, ਸਾਡਾ ਮੰਜਾ ਚੁੱਕ ਲਓ, ਅਸੀਂ ਤਾਂ ਇਹਨਾਂ ਦਾ ਨੁਕਸਾਨ ਕਰ ਰਹੇ ਹਾਂ। ਜੰਗਲ ਵਿੱਚ ਇੱਕ ਪੁਰਾਣਾ ਥੇਹ ਹੈ, ਉਸ ਨੂੰ ਖਾਨ ਰਜਾਦੇ ਦਾ ਥੇਹ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉੱਥੇ ਚੱਲ ਕੇ ਅਸੀਂ ਇਕਾਂਤ ਵਿੱਚ ਰਹਿੰਦੇ ਹਾਂ। ਸੰਤ ਮਹੰਤ ਇਕਾਂਤ ਵਿੱਚ ਹੀ ਸ਼ੋਭਦੇ ਹਨ। ਜਦੋਂ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਇਹ ਗੱਲ ਕਹੀ ਤੇ ਉੱਥੇ ਹੋਰ ਸਿੱਖ ਵੀ ਬੈਠੇ ਸਨ, ਸਾਰਿਆਂ ਨੇ ਇਹ ਸੋਚ ਲਿਆ ਕਿ ਜਿਹੜੇ ਦੁਸ਼ਟ ਤਪੇ ਦੇ ਚੇਲੇ ਹਨ ਉਹ ਗੁਰੂ ਜੀ ਦੀ ਮਹਾਨਤਾ ਨੂੰ ਸਮਝ ਨਹੀਂ ਸਕਦੇ। ਹੁਣ ਹੋਰ ਕੋਈ ਉਪਾਅ ਬਣਦਾ ਨਹੀਂ, ਇੱਥੋਂ ਨਿਕਲਣਾ ਹੀ ਚੰਗਾ ਹੈ। ਇਹਨਾਂ ਮੂਰਖ ਲੋਕਾਂ ਦੇ ਮੱਥੇ ਲੱਗਣਾ ਠੀਕ ਨਹੀਂ ਹੈ। ਸੋ ਇਸ ਤਰ੍ਹਾਂ ਇਸ ਗੱਲ ਨੂੰ ਯਤਨ ਨਾਲ ਨਾ ਸਿੱਧ ਹੋਣ ਵਾਲੀ ਜਾਣ ਕੇ ਨਿਕਲ ਜਾਣਾ ਹੀ ਗੁਰੂ ਜੀ ਨੇ ਯੋਗ ਸਮਝਿਆ। ਜਾਣ ਲੱਗੇ ਗੁਰੂ ਜੀ ਨੇ ਕਿਸਾਨਾਂ ਨੂੰ ਕਿਹਾ, ਸਾਡੇ ਕਰਕੇ ਤੁਸੀਂ ਬਹੁਤ ਦੁੱਖ ਪਾਇਆ ਹੈ, ਹੁਣ ਅਸੀਂ ਹੋਰ ਥਾਂ ਚੱਲੇ ਹਾਂ, ਅਸੀਂ ਪਿੰਡ ਨੂੰ ਕਿਉਂ ਦੁਖੀ ਕਰਨਾ ਹੈ। ਜਿਹੜੇ ਅਸਲੀ ਸਿੱਖ ਸਨ ਉਹ ਵੀ ਗੁਰੂ ਜੀ ਦੇ ਨਾਲ ਹੀ ਚਲੇ ਗਏ। ਚੌਦਾਂ ਲੋਕਾਂ ਦੇ ਕਰਤਾ ਹਰਤਾ, ਖਿਮਾ ਦੇ ਖਜ਼ਾਨੇ ਗੁਰੂ ਜੀ ਪਰਮ ਅਪਾਰ ਸਨ। ਪੂਰਨ ਗੁਰੂ ਜੀ ਨੇ ਇੱਕ ਸਥਾਨ ਤੇ ਜਾ ਕੇ ਆਪਣਾ ਡੇਰਾ ਲਾ ਲਿਆ। ਜਿੱਥੇ ਗੁਰੂ ਜੀ ਪਹੁੰਚੇ ਉੱਥੇ ਬੜਾ ਵੱਡਾ ਜੰਗਲ ਸੀ, ਪਰ ਸਤਿਗੁਰੂ ਜੀ ਦੇ ਚਰਨ ਪੈਣ ਨਾਲ ਉਹ ਅਸਥਾਨ ਮੰਗਲਮਈ ਹੋ ਗਿਆ। ਬਾਬਾ ਬੁੱਢਾ ਜੀ ਨੇ ਬਚਨ ਕੀਤੇ, ਤੁਸੀਂ ਪਰਮ ਖਿਮਾ ਦੇ ਖਜ਼ਾਨੇ ਹੋ। ਕਿਸੇ ਕਾਰਨ ਤੋਂ ਬਗੈਰ ਹੀ ਧਰੋਹੀ, ਪਾਪੀ ਤੇ ਮਾੜੀ ਮੱਤ ਵਾਲਾ Tappa ਦੁਖਦਾਈ ਤੁਹਾਡੀ ਨਿੰਦਿਆ ਕਰ ਰਿਹਾ ਹੈ। ਇਹ ਕਿਸਾਨ ਮੂਰਖ ਬੁੱਧੀ ਰਹਿਤ ਹਨ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਿਚਾਰਿਆ ਨਹੀਂ ਹੈ। ਤੁਹਾਡੀ ਜਿਹੜੀ ਉਸਨੇ ਅਵਗਿਆ ਕੀਤੀ ਹੈ ਨਾ, ਉਹ Tappa ਉਸਦਾ ਅਤ ਦੁਖੀ ਹੋ ਕੇ ਫਲ ਪਾਏਗਾ। ਇਸ ਤਰ੍ਹਾਂ ਬਾਬਾ ਬੁੱਢਾ ਜੀ ਬਹੁਤ ਦੁਖੀ ਹੋਏ ਤੇ ਫਰਮਾਇਆ, ਜੋ ਤੁਹਾਨੂੰ ਚੰਗਾ ਲੱਗੇ ਸੋਈ ਭਲਾ ਹੈ, ਸਾਡੇ ਕਹਿਣ ਨਾਲ ਕੁਝ ਨਹੀਂ ਚੱਲਦਾ। ਇਸ ਤਰ੍ਹਾਂ ਕਹਿ ਕੇ ਬਾਬਾ ਬੁੱਢਾ ਜੀ ਚੁੱਪ ਹੋ ਕੇ ਬੈਠ ਗਏ। ਗੁਰੂ ਜੀ ਜਿਵੇਂ ਵੇਖਦੇ ਹਨ ਉਸ ਤਰ੍ਹਾਂ ਹੀ ਕਰਦੇ ਹਨ, ਆਪਣੇ ਪ੍ਰਤਾਪ ਨੂੰ ਜ਼ਰਾ ਵੀ ਜਣਾਉਂਦੇ ਨਹੀਂ ਹਨ। ਉਹ ਆਪਣੇ ਆਪ ਨੂੰ ਆਮ ਇਨਸਾਨ ਵਾਂਗੂ ਹੀ ਰੱਖਦੇ ਹਨ। ਉਧਰ ਧੰਨ ਸ਼੍ਰੀ Guru Amardas Ji ਗੁਰੂ ਘਰ ਦੀ ਦਿਨ ਰਾਤ ਸੇਵਾ ਵਿੱਚ ਲੱਗੇ ਰਹਿੰਦੇ ਸਨ। ਜਦੋਂ ਸ਼੍ਰੀ Guru Angad Dev Ji ਪਿੰਡ ਛੱਡ ਕੇ ਚਲੇ ਗਏ ਤਾਂ ਉਹ ਬਾਅਦ ਵਿੱਚ ਆਏ। ਜਦੋਂ ਪਿੰਡ ਜਾ ਕੇ ਗੁਰੂ ਜੀ ਦੇ ਡੇਰੇ ਤੇ ਗਏ ਤਾਂ ਉੱਥੇ ਜਾ ਕੇ ਦੇਖਿਆ ਕਿ ਗੁਰੂ ਜੀ ਤਾਂ ਉੱਥੇ ਹੈ ਹੀ ਨਹੀਂ, ਨਾ ਹੀ ਕੋਈ ਸਿੱਖ ਹੈ। ਤਾਂ ਉਹਨਾਂ ਨੇ ਪੁੱਛਿਆ, ਗੁਰੂ ਜੀ ਕਿੱਥੇ ਚਲੇ ਗਏ ਤੇ ਬਾਕੀ ਦੇ ਸਿੱਖ ਕਿੱਥੇ ਹਨ? ਉਹਨਾਂ ਨੂੰ ਕਿਹੜਾ ਐਸਾ ਕੰਮ ਪੈ ਗਿਆ ਜਿਹੜੇ ਝੱਟ ਹੀ ਨਿਕਲ ਕੇ ਬਾਹਰ ਚਲੇ ਗਏ? ਇਹ ਸੁਣ ਕੇ ਕਿਸੇ ਮਨੁੱਖ ਨੇ ਸਾਰੀ ਗੱਲ ਦੱਸੀ। ਪਾਪੀ ਤਪੇ ਨੇ ਬੜੀ ਦੁਸ਼ਟਤਾ ਦਿਖਾਈ ਹੈ। ਉਹਨੇ ਪਿੰਡ ਦੇ ਕਿਸਾਨਾਂ ਨੂੰ ਭਰਮਾ ਕੇ ਕਿਹਾ ਕਿ ਪਿੰਡ ਵਿੱਚ ਬਰਸਾਤ ਤਾਂ ਹੋਏਗੀ ਜੇ ਸ੍ਰੀ Guru Angad Dev Ji ਨੂੰ ਪਿੰਡ ਵਿੱਚੋਂ ਬਾਹਰ ਕੱਢੋਗੇ। ਪਿੰਡ ਦੇ ਮੂਰਖ ਲੋਕ ਉਸ ਦੀਆਂ ਗੱਲਾਂ 'ਚ ਆ ਗਏ ਤੇ ਗੁਰੂ ਜੀ ਨੂੰ ਬੁਰਾ ਭਲਾ ਕਹਿ ਕੇ ਪਿੰਡ ਵਿੱਚੋਂ ਕੱਢਤਾ।
ਜਦੋਂ ਉਸ ਮਨੁੱਖ ਤੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਇਹ ਗੱਲ ਸੁਣੀ ਤਾਂ ਬਹੁਤ ਦੁਖੀ ਹੋਏ ਤੇ ਕਹਿਣ ਲੱਗੇ, ਵੇਖੋ ਇਸ ਨੇ ਕੀ ਵੈਰ ਕਮਾਇਆ ਹੈ। ਚਿੱਤ ਕਰਕੇ ਗੁਰੂ ਜੀ ਸਰਲ ਤੇ ਸਮਦ੍ਰਿਸ਼ਟਾ ਵਾਲੇ ਹਨ। ਪਿੰਡ ਦੇ ਕਿਸਾਨ ਤੇ Tappa ਮੰਦ ਮੱਤ ਵਾਲੇ ਝੂਠੇ ਹਨ, ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਫਿਰ ਉਹਨਾਂ ਨੇ ਮਿਲ ਕੇ ਐਸਾ ਕੁਕਰਮ ਕਿਉਂ ਕੀਤਾ ਹੈ? ਮੈਥੋਂ ਤਾਂ ਇਹ ਕਿਸੇ ਤਰ੍ਹਾਂ ਵੀ ਜਰਿਆ ਨਹੀਂ ਜਾਂਦਾ, ਜਦ ਤੱਕ ਮੈਂ ਇਹਨਾਂ ਨੂੰ ਵੈਸਾ ਹੀ ਫਲ ਨਹੀਂ ਦਿੰਦਾ। ਇਹ ਕਹਿ ਕੇ ਸ੍ਰੀ ਗੁਰੂ ਅਮਰਦਾਸ ਜੀ ਪੰਚਾਇਤ ਦੇ ਕੋਲ ਚਲੇ ਗਏ, ਜਿਹੜੇ ਬਾਰਿਸ਼ ਦੀ ਆਸ ਧਰ ਕੇ ਬੈਠੇ ਹੋਏ ਸਨ। ਉਹਨਾਂ ਨੂੰ ਜਾ ਕੇ ਕਿਹਾ, ਕਿਸਾਨੋ, ਗੁਰੂ ਜੀ ਨੂੰ ਪਿੰਡ ਵਿੱਚੋਂ ਤੁਸੀਂ ਬਾਹਰ ਕੱਢਤਾ ਹੈ, ਤੁਹਾਡਾ ਕੰਮ ਪੂਰਾ ਹੋਇਆ ਕਿ ਨਹੀਂ? ਜੋ ਇੱਛਾ ਤੁਸੀਂ ਮਨ ਵਿੱਚ ਧਾਰਨ ਕੀਤੀ ਸੀ ਉਹ ਤੁਹਾਡੀ ਪੂਰੀ ਹੋਈ ਕਿ ਨਹੀਂ? ਤੁਹਾਡੇ ਖੇਤਾਂ ਵਿੱਚ Meeh ਪਿਆ ਹੈ ਕਿ ਨਹੀਂ? ਅਜਿਹੇ ਬਚਨ ਸੁਣ ਕੇ ਕਿਸਾਨਾਂ ਨੇ ਕਿਹਾ, ਹਲੇ ਤੱਕ ਤਾਂ ਕੋਈ ਬਰਸਾਤ ਨਹੀਂ ਹੋਈ। ਅਸੀਂ ਤਪੇ ਨੂੰ ਬੜੀ ਵਾਰੀ ਕਹਿ ਚੁੱਕੇ ਹਾਂ। ਉਸ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਮੇਰੇ ਆਖੇ ਲੱਗ ਜਾਓ, ਮੈਂ Meeh ਪਵਾ ਦਿਆਂਗਾ। ਅਸੀਂ ਤਾਂ ਤਪੇ ਦੀ ਗੱਲ ਨੂੰ ਸਹੀ ਮੰਨਿਆ ਸੀ, ਪਰ ਹਾਲੇ ਤੱਕ ਬਰਸਾਤ ਨਹੀਂ ਹੋਈ। ਆਪਣੇ ਜੀਵਨ ਦੀ ਚਾਹਤ ਵਾਸਤੇ ਭਾਵੇਂ ਅਸੀਂ ਨਾ ਕਰਨ ਯੋਗ ਕੰਮ ਵੀ ਕੀਤਾ ਹੈ, ਪਰ ਫਿਰ ਵੀ ਬਰਸਾਤ ਨਹੀਂ ਹੋਈ। ਜਿਹੜਾ ਮਹਾਂਪੁਰਖ ਬਰਸਾਤ ਦੇ ਕੇ ਸਾਡੀ ਖੇਤੀ ਹਰੀ ਕਰੇ, ਅਸੀਂ ਕਿਸਾਨ ਸਦਾ ਉਸ ਦੇ ਅਨੁਕੂਲ ਰਹਿੰਦੇ ਹਾਂ। ਉਸ ਦੀ ਆਗਿਆ ਅਸੀਂ ਇਸ ਤਰ੍ਹਾਂ ਮੰਨਦੇ ਹਾਂ ਕਿ ਨਾ ਕਰਨ ਯੋਗ ਕੰਮ ਵੀ ਫਿਰ ਕਰ ਲੈਂਦੇ ਹਾਂ। ਉਹਨਾਂ ਕਿਸਾਨਾਂ ਦੇ ਅਜਿਹੇ ਬਚਨ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਗੁੱਸੇ ਦੇ ਵਲਵਲੇ ਵਿੱਚ ਕਿਹਾ, ਤਪੇ ਦੇ ਕਹਿਣ ਤੇ ਵੀ ਬੱਦਲ ਨਹੀਂ ਆਇਆ। ਸ੍ਰੀ ਗੁਰੂ ਜੀ ਨੂੰ ਵੀ ਤੁਸੀਂ ਪਿੰਡ ਵਿੱਚੋਂ ਬਾਹਰ ਕੱਢਤਾ। ਜਿਹੜੇ ਸਤਿਗੁਰੂ ਜੀ ਦੇ ਸੇਵਕ ਹਨ, ਉਹਨਾਂ ਵਿੱਚ ਵਰਖਾ ਦੇਣ ਦੀ ਸ਼ਕਤੀ ਹੁੰਦੀ ਹੈ। ਮੇਰੀ ਚੰਗੀ ਗੱਲ ਮੰਨ ਕੇ ਉਹਨਾਂ ਨੂੰ ਕਹੋ ਤਾਂ ਤੁਹਾਡੇ ਮਨ ਭਾਉਂਦਾ Meeh ਪਏਗਾ। ਤਪੇ ਨੇ ਈਰਖਾ ਕਰਕੇ ਗੁਰੂ ਜੀ ਨੂੰ ਕੱਢ ਦਿੱਤਾ ਹੈ, ਪਰ ਸ਼ਕਤੀਹੀਣ ਬਾਰਿਸ਼ ਨਹੀਂ ਪਵਾ ਸਕਦਾ। ਹੁਣ ਤੁਸੀਂ ਤਪੇ ਦੇ ਕੋਲ ਜਾਓ ਤੇ ਉਹਨੂੰ ਜਾ ਕੇ ਕਹੋ ਕਿ ਅਸੀਂ ਤਾਂ ਗੁਰੂ ਜੀ ਨੂੰ ਬਾਹਰ ਕੱਢਤਾ, ਫਿਰ ਵੀ ਬਰਸਾਤ ਨਹੀਂ ਹੋਈ, ਇਹ ਕੀ ਕਾਰਨ ਹੈ? ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਸੁਣ ਕੇ ਪਿੰਡ ਵਾਲੇ ਤਪੇ ਦੇ ਕੋਲ ਚਲੇ ਗਏ। ਜਦੋਂ ਦੋ ਤਿੰਨ ਵਾਰੀ ਤਪੇ ਨੂੰ ਜਾ ਕੇ ਕਿਹਾ ਕਿ ਬਰਸਾਤ ਨਹੀਂ ਹੋਈ, ਤਾਂ ਤਪੇ ਗੁੱਸੇ ਵਿੱਚ ਆ ਗਿਆ ਤੇ ਗੁੱਸੇ ਵਿੱਚ ਆ ਕੇ ਆਪਣੇ ਮੁਖ ਤੋਂ ਕਿਹਾ, ਮੈਂ ਵਰਖਾ ਆਪਣੀ ਮੁੱਠੀ 'ਚ ਫੜ ਕੇ ਰੱਖੀ ਹੋਈ ਹੈ, ਜੰਤਰ ਮੰਤਰ ਪੜ੍ਹ ਕੇ ਜੁਗਤੀ ਬਣਾਵਾਂਗਾ, ਫਿਰ ਤੁਹਾਡੇ ਵਾਸਤੇ Meeh ਪਵਾਵਾਂਗਾ। ਇਹ ਸੁਣ ਕੇ ਸਾਰੇ ਵਾਪਸ ਸ੍ਰੀ ਗੁਰੂ ਅਮਰਦਾਸ ਜੀ ਦੇ ਕੋਲ ਆ ਗਏ ਤੇ ਕਹਿਣ ਲੱਗੇ, Tappa ਬੜਾ ਗੁੱਸੇ ਵਿੱਚ ਬੋਲ ਰਿਹਾ ਹੈ। ਪਿੰਡ ਵਾਲਿਆਂ ਦੀ ਗੱਲ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਬਿਨਾਂ ਦੇਰ ਤੋਂ ਕਿਹਾ, ਅਸੀਂ ਬਹੁਤ ਵੱਡੀ ਬਾਰਿਸ਼ ਪਵਾਉਂਦੇ ਹਾਂ, ਗੁਰੂ ਜੀ ਦੇ ਸਿੱਖ ਨੂੰ ਇਸ ਤਪੇ ਵਰਗਾ ਨਾ ਜਾਣੋ, ਬਾਰਿਸ਼ ਪਵਾਵਾਂਗੇ, ਤੁਸੀਂ ਸਾਡਾ ਕਿਹਾ ਮੰਨੋ।
ਇਹ ਸੁਣ ਕੇ ਕਿਸਾਨਾਂ ਨੇ ਪਾਣੀ ਦਾ ਲਾਲਚ ਕਰਕੇ ਤਪੇ ਦੀ ਗੱਲ ਨੂੰ ਝੂਠਾ ਜਾਣਿਆ ਤੇ ਬੋਲੇ, ਅਸੀਂ ਤਾਂ ਉਸ ਦੀ ਆਗਿਆ ਵਿੱਚ ਹਾਂ ਜਿਹੜਾ ਸਾਡੀ ਖੇਤੀ ਨੂੰ ਜਲ ਦੇਵੇ। ਜਲ ਦੇ ਕਾਰਨ ਉਸ ਦੇ ਅਸੀਂ ਬਚਨ ਮੰਨਦੇ ਹਾਂ ਜਿਹੜਾ ਭਾਰੀ ਬਾਰਿਸ਼ ਪਵਾਵੇ। ਜੇ ਬਾਰਿਸ਼ ਨਾ ਹੋਈ ਤਾਂ ਅਸੀਂ ਬੜੇ ਦੁਖੀ ਹੋਵਾਂਗੇ ਤੇ ਮਰ ਜਾਵਾਂਗੇ। ਇਸ ਤਰ੍ਹਾਂ ਸਾਰਿਆਂ ਨੂੰ ਨਿਸ਼ਚਾ ਕਰਵਾ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕਿਹਾ, ਕਿਸਾਨੋ ਸੁਣੋ, ਦਿਨ ਥੋੜ੍ਹਾ ਰਹਿ ਗਿਆ ਹੈ, ਸੂਰਜ ਡੁੱਬਣ ਵਾਲਾ ਹੈ। ਇਸ ਲਈ ਹੁਣ ਐਂ ਕਰੋ, ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ Tappa ਜਿੱਥੇ ਜਿੱਥੇ ਛੇਤੀ ਛੇਤੀ ਜਾਏ ਉੱਥੇ ਉੱਥੇ ਬੱਦਲ ਵਰਸ਼ਾ ਬਰਸਾਉਣਗੇ, Khet ਪਾਣੀ ਨਾਲ ਭਰ ਜਾਣਗੇ ਤੇ ਬਹੁਤ ਅਨਾਜ ਪੈਦਾ ਹੋਏਗਾ। Khet ਬਹੁਤ ਹਨ ਪਰ ਦਿਨ ਥੋੜ੍ਹਾ ਹੈ, ਉਸ ਨੂੰ ਲੈ ਕੇ ਆਪਣੇ ਆਪਣੇ ਖੇਤਾਂ ਵਾਲੇ ਪਾਸੇ ਚਲੇ ਜਾਓ। ਉਸ ਦੇ ਸਰੀਰ ਦਾ ਕੋਈ ਵੀ ਅੰਗ ਜਿਸ Khet ਨੂੰ ਲੱਗ ਜਾਏਗਾ ਉੱਥੇ ਬੱਦਲ ਧਾ ਕੇ ਆਉਣਗੇ ਤੇ Meeh ਵਰਸਾਉਣਗੇ। ਜਦੋਂ Tappa ਆਪਣੇ ਡੇਰੇ ਵਿੱਚੋਂ ਬਾਹਰ ਨਿਕਲੇਗਾ ਤਾਂ ਉਸੇ ਵੇਲੇ ਬੱਦਲ ਛਾ ਜਾਣਗੇ। ਇਹ ਤੁਸੀਂ ਪਰਤਾਵਾ ਵੇਖ ਲੈਣਾ ਤਾਂ ਕਿ ਤੁਹਾਨੂੰ ਯਕੀਨ ਹੋ ਜਾਏ। ਸ੍ਰੀ ਗੁਰੂ ਅਮਰਦਾਸ ਜੀ ਦੀ ਇਹ ਗੱਲ ਸੁਣ ਕੇ ਸਾਰਿਆਂ ਨੂੰ ਬੜਾ ਚਾਅ ਚੜ੍ਹ ਗਿਆ। ਕਹਿਣ ਲੱਗੇ, ਇਹ ਪਰਤਾਵਾ ਲੈਂਦੇ ਹਾਂ। ਸਾਰੇ ਕਿਸਾਨ ਮਿਲ ਕੇ ਉੱਥੇ ਚਲੇ ਗਏ ਜਿੱਥੇ Tappa ਗੱਦੀ ਤੇ ਬਿਰਾਜਮਾਨ ਸੀ। Tappa ਬੜੇ ਘਮੰਡ ਵਿੱਚ ਖੁਸ਼ ਹੋ ਕੇ ਫੁੱਲਿਆ ਬੈਠਾ ਸੀ, ਜਿਵੇਂ ਅੱਗ ਦੇ ਸੇਕ ਨਾਲ ਦੁੱਧ ਉੱਬਲ ਕੇ ਉੱਪਰ ਨੂੰ ਆ ਜਾਂਦਾ ਹੈ। ਕਿਸਾਨਾਂ ਨੇ ਇਕੱਠੇ ਹੋ ਕੇ ਜਾ ਕੇ ਕਿਹਾ, ਹੇ Tappa ਜੀ ਸੁਣੋ, ਬਾਰਿਸ਼ ਤਾਂ ਹੋਈ ਨਹੀਂ, ਹੁਣ ਤੁਸੀਂ ਐਂ ਕਰੋ, ਸਾਡੇ ਤੇ ਕਿਰਪਾ ਕਰੋ, ਉੱਠ ਕੇ ਆਪਣੇ ਚਰਨ ਸਾਡੇ ਖੇਤਾਂ ਵਿੱਚ ਪਾਓ। ਤੁਹਾਡੇ ਚੱਲਣ ਨਾਲ ਜੇ Meeh ਪੈਂਦਾ ਹੈ ਤਾਂ ਇਸ ਨਾਲ ਸਾਡੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਬਾਹਰ ਨਿਕਲੋ ਤੇ ਖੇਤਾਂ ਵਿੱਚ ਚੱਲੋ, ਅਸੀਂ ਸਾਰੇ ਤੁਹਾਡੇ ਨਾਲ ਚੱਲਦੇ ਹਾਂ। ਇਸ ਤਰ੍ਹਾਂ ਸਾਰੇ ਪਿੰਡ ਉੱਤੇ ਤੁਸੀਂ ਉਪਕਾਰ ਕਰੋ। ਪਿੰਡ ਵਾਲਿਆਂ ਨੇ ਉਸ ਦਾ ਪਰਤਾਵਾ ਲੈਣਾ ਸੀ, ਇਸ ਲਈ ਬੜੇ ਕੋਮਲ ਸ਼ਬਦਾਂ ਨਾਲ ਬੋਲ ਰਹੇ ਸਨ। ਇਸ ਤਰ੍ਹਾਂ ਪ੍ਰੇਮ ਨਾਲ ਕਹਿ ਕੇ ਤਪੇ ਨੂੰ ਘਰ ਵਿੱਚੋਂ ਬਾਹਰ ਲਿਆਏ। ਜਦੋਂ Tappa ਪਿੰਡ ਤੋਂ ਨਿਕਲ ਕੇ ਬਾਹਰ ਆਇਆ ਤਾਂ ਸਾਰਿਆਂ ਨੇ ਕੀ ਦੇਖਿਆ ਕਿ ਸਾਹਮਣੇ ਬੱਦਲ ਆ ਗਏ। ਸਾਰਿਆਂ ਨੂੰ ਆਪਣੇ ਮਨ ਵਿੱਚ ਪਤਾ ਲੱਗ ਗਿਆ ਕਿ ਗੁਰਸਿੱਖ ਨੇ ਜੋ ਕਿਹਾ ਹੈ ਉਹ ਝੂਠ ਨਹੀਂ ਹੈ। ਉਹਨਾਂ ਦਾ ਇਸ਼ਾਰਾ ਸ੍ਰੀ ਗੁਰੂ ਅਮਰਦਾਸ ਜੀ ਵੱਲ ਸੀ। ਇਸ ਤਰ੍ਹਾਂ ਵਾਰਤਾਲਾਪ ਕਰਦੇ ਹੋਏ ਬੜੀ ਤੇਜ਼ੀ ਨਾਲ ਚੱਲ ਪਏ। ਸਿੱਖ ਦੇ ਕਹੇ ਹੋਏ ਵਾਕ ਪਰਖ ਕੇ ਉਹਨਾਂ ਨੇ ਦੇਖੇ ਕਿ ਉਹ ਸੱਚੇ ਹਨ। ਜਦ ਤਪੇ ਨੂੰ ਲੈ ਕੇ ਖੇਤਾਂ ਵਿੱਚ ਗਏ ਤਾਂ ਉਸੇ ਵੇਲੇ ਜਲ ਦੀਆਂ ਬੂੰਦਾਂ ਦੇ ਫੁਹਾਰੇ ਪੈਣ ਲੱਗ ਪਏ। ਜਦ ਦੂਸਰੇ Khet ਵਿੱਚ ਪੈਰ ਧਰਿਆ ਤਾਂ ਬੱਦਲ ਜਲ ਦੀਆਂ ਧਾਰਾਂ ਵਰਸਾਉਣ ਲੱਗ ਗਿਆ। ਥੋੜ੍ਹਾ ਦਿਨ ਰਹਿਣ ਕਰਕੇ ਉਹਨਾਂ ਦੇ ਮਨ ਵਿੱਚ ਚਿੰਤਾ ਹੋ ਗਈ ਕਿ ਦਿਨ ਤਾਂ ਥੋੜ੍ਹਾ ਰਹਿਣ ਵਾਲਾ ਹੈ, ਕਿਤੇ ਸਾਡਾ Khet ਨਾ ਰਹਿ ਜਾਏ। ਇਸ ਕਰਕੇ ਸਾਰੇ ਆਪਣੇ ਖੇਤਾਂ ਵੱਲ ਲਿਜਾਣਾ ਚਾਹੁੰਦੇ ਸਨ। ਆਪਸ ਵਿੱਚ ਕਿਸਾਨ ਗਿਣਤੀਆਂ ਗਿਣਦੇ ਸਨ ਕਿਵੇਂ ਸਾਰਿਆਂ ਦੇ ਕਾਰਜ ਪੂਰੇ ਹੋਣਗੇ। ਇਹ ਸੋਚ ਕੇ ਆਪਣੇ ਆਪਣੇ ਖੇਤਾਂ ਵੱਲ ਤਪੇ ਨੂੰ ਖਿੱਚਣ ਲੱਗ ਪਏ। ਬੜੇ ਗੁੱਸੇ ਵਿੱਚ ਆ ਕੇ ਆਪਸ ਵਿੱਚ ਜਿੱਦਦੇ ਸਨ।
ਉਸ ਸਮੇਂ Tappa ਬੜਾ ਪਰੇਸ਼ਾਨ ਹੋ ਗਿਆ। ਉਹ ਝਿੜਕਾਂ ਵੀ ਦੇ ਰਿਹਾ ਸੀ, ਪਰ ਕੋਈ ਵੀ ਤਪੇ ਦੀ ਗੱਲ ਮੰਨਦਾ ਨਹੀਂ ਸੀ। ਸਾਰੇ ਉਸ ਨੂੰ ਆਪਣੇ ਖੇਤਾਂ ਵਿੱਚ ਲਿਜਾਣਾ ਚਾਹੁੰਦੇ ਸਨ। ਇਸ ਤਰ੍ਹਾਂ ਖਿੱਚਦਿਆਂ ਖਿੱਚਦਿਆਂ ਤਪੇ ਦਾ ਬੁਰਾ ਹਾਲ ਹੋ ਗਿਆ। ਨਾ ਉਸ ਤੋਂ ਬੋਲਿਆ ਜਾਂਦਾ ਸੀ ਤੇ ਨਾ ਹੀ ਉਹ ਤੁਰ ਸਕਦਾ ਸੀ। ਜਦੋਂ ਚੱਲਣ ਫਿਰਨ ਤੋਂ ਰਹਿ ਗਿਆ ਤਾਂ ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਆ ਕੇ ਕਿਹਾ, ਇਸ ਦਾ ਮਾਸ ਤੇ ਹੱਡੀਆਂ ਜਿੱਥੇ-ਜਿੱਥੇ ਵੀ ਲੈ ਕੇ ਜਾਓਗੇ ਉੱਥੇ-ਉੱਥੇ ਹੀ ਬਹੁਤ ਭਾਰੀ ਵਰਸ਼ਾ ਹੋਏਗੀ। ਸਾਧ ਸੰਗਤ ਜੀ, ਇੱਕ ਗੱਲ ਨੋਟ ਕਰੋ ਕਿ ਹਲੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਨਹੀਂ ਸੀ ਪ੍ਰਾਪਤ ਹੋਈ। ਦਾਸ ਸਤਿਕਾਰ ਵਜੋਂ ਅਮਰਦਾਸ ਦੀ ਥਾਂ ਤੇ ਗੁਰੂ ਅਮਰਦਾਸ ਸ਼ਬਦ ਵਰਤ ਰਿਹਾ ਹੈ। ਇਹ ਸੁਣ ਕੇ ਜਦ ਸਾਰਿਆਂ ਨੇ ਘਸੀਟਿਆ ਤਾਂ ਉਸ Paapi ਤਪੇ ਦੇ ਪ੍ਰਾਣ ਨਿਕਲ ਗਏ ਤੇ ਉਸ ਦੀ ਮੌਤ ਹੋ ਗਈ। Kisan ਸੋਚਣ ਲੱਗੇ ਕਿ ਸਾਡੇ Khet ਵਰਖਾ ਤੋਂ ਬਗੈਰ ਰਹਿ ਜਾਣਗੇ। ਇਸ ਤਰ੍ਹਾਂ ਬੋਲ ਕੇ ਚਿੰਤਾ ਕਰ ਰਹੇ ਸਨ। ਇੱਕ ਮਰਨ ਨਾਲ ਜੇ ਸਾਰਾ ਪਿੰਡ ਜਿਉਂਦਾ ਹੈ ਤਾਂ ਇਸ ਵਿੱਚ ਕੀ ਹਰਜ ਹੈ? ਇਹ ਕਹਿ ਕੇ ਉਹਨਾਂ ਨੇ ਤਪੇ ਦੇ ਹੱਥ ਪੈਰ ਤੋੜ ਲਏ ਤੇ ਆਪੋ ਆਪਣੇ ਖੇਤਾਂ ਵਿੱਚ ਲੈ ਗਏ। ਜਿੱਥੇ-ਜਿੱਥੇ ਤਪੇ ਦੇ ਸਰੀਰ ਦੇ ਅੰਗ ਗਏ, ਉੱਥੇ-ਉੱਥੇ ਬਹੁਤ Meeh ਪਿਆ। ਤਪੇ ਦੇ ਮਰ ਜਾਣ ਤੇ ਸਾਰੇ ਹੀ ਇੱਕ ਰਸ ਬਾਰਿਸ਼ ਹੋਈ ਤੇ ਬੱਦਲਾਂ ਨੇ ਖੇਤਾਂ ਵਿੱਚ ਬਹੁਤ ਵਰਖਾ ਕੀਤੀ। ਸਾਰਿਆਂ ਨੇ ਤਪੇ ਨੂੰ ਮਹਾਪਖੰਡੀ ਜਾਣਿਆ ਤੇ ਇਹ ਸਮਝ ਗਏ ਕਿ ਗੁਰੂ ਜੀ ਨੂੰ ਉਸਨੇ ਈਰਖਾ ਦੀ ਭਾਵਨਾ ਨਾਲ ਪਿੰਡ ਵਿੱਚੋਂ ਕਢਵਾਇਆ ਸੀ। ਉਹ ਝੂਠਾ ਸੀ, ਇਸ ਲਈ ਉਸ ਨੂੰ ਮੰਤਰ ਨਹੀਂ ਫੁਰਿਆ। ਗੁਰੂ ਜੀ ਦੇ ਦਾਸ ਭਾਵ ਸ੍ਰੀ ਗੁਰੂ ਅਮਰਦਾਸ ਜੀ ਨੇ ਸਾਡਾ ਕਾਰਜ ਸਿੱਧ ਕੀਤਾ ਹੈ ਤੇ ਜਦੋਂ ਸਵੇਰ ਹੋਏਗੀ ਤਾਂ ਅਸੀਂ ਆਪਣੀ ਭੁੱਲ ਬਖਸ਼ਾਉਣ ਵਾਸਤੇ ਗੁਰੂ ਜੀ ਦੇ ਕੋਲ ਜਾਵਾਂਗੇ ਤੇ ਉਹਨਾਂ ਨੂੰ ਆਪਣੇ ਪਿੰਡ ਵਾਪਸ ਲੈ ਕੇ ਆਵਾਂਗੇ। ਸੋ ਇਸ ਤਰ੍ਹਾਂ ਪਿੰਡ ਵਾਲਿਆਂ ਨੂੰ ਬੜਾ ਪਛਤਾਵਾ ਹੋਇਆ ਤੇ ਫਿਰ ਉਹਨਾਂ ਨੂੰ ਸ੍ਰੀ Guru Angad Dev Ji ਦੀ ਮਹਾਨਤਾ ਦਾ ਪਤਾ ਲੱਗਿਆ। ਸ੍ਰੀ ਗੁਰੂ ਅਮਰਦਾਸ ਜੀ ਪਿੰਡ ਦੇ ਲੋਕਾਂ ਤੇ ਕਿਸਾਨਾਂ ਨਾਲ ਮਿਲ ਕੇ ਸ੍ਰੀ Guru Angad Dev Ji ਵਾਲੇ ਪਾਸੇ ਚੱਲ ਪਏ, ਜਿੱਥੇ ਉਹਨਾਂ ਨੇ ਆਸਣ ਲਗਾਇਆ ਹੋਇਆ ਸੀ। ਉਹਨਾਂ ਦਾ ਹਿਰਦਾ ਪਰਮ ਪ੍ਰਸੰਨ ਹੋ ਗਿਆ ਤੇ ਗੁਰੂ ਜੀ ਦੇ ਡੇਰੇ ਪਹੁੰਚ ਗਏ। ਜਦੋਂ ਗੁਰੂ ਜੀ ਦੇ ਕੋਲੇ ਆ ਕੇ ਬੰਦਨਾ ਕੀਤੀ ਤਾਂ ਗੁਰੂ ਜੀ ਨੇ ਹਿਰਦੇ ਵਿੱਚ ਸਭ ਕੁਝ ਜਾਣ ਲਿਆ ਤੇ ਚਿਹਰਾ ਦੂਸਰੇ ਪਾਸੇ ਕਰ ਲਿਆ ਤੇ ਪਿੱਠ ਫੇਰ ਲਈ। Guru Angad Dev Ji ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਕਿਹਾ, ਕਿਉਂ ਬਈ ਕਰਾਮਾਤ ਕਿਉਂ ਦਿਖਾਈ? ਗੁਰੂ ਘਰ ਵਿੱਚ ਕਰਾਮਾਤ ਦਿਖਾਉਣੀ ਵਾਜਿਬ ਨਹੀਂ ਹੈ। ਇਸ ਗੱਲ ਨੂੰ ਸ੍ਰੀ Guru Angad Dev Ji ਨੇ ਠੀਕ ਨਾ ਸਮਝਿਆ। ਆਪਣੇ ਸਿੱਖ ਦੇ ਦਿਲ ਵਿੱਚ ਸਮਤਾ ਦ੍ਰਿੜ ਕਰਵਾਉਣ ਵਾਸਤੇ ਉਹ ਆਪਣੇ ਸਿੱਖਾਂ ਨੂੰ ਨਾ ਜਰੇ ਜਾਣ ਵਾਲੇ ਨੂੰ ਵੀ ਜਰਨ ਦੀ ਸਿੱਖਿਆ ਦਿੰਦੇ ਹਨ। ਸੁਆਮੀ ਗੁਰੂ ਜੀ ਪਿੱਠ ਦੇ ਕੇ ਬੈਠੇ ਸਨ, ਜਿਹੜੇ ਅੰਤਰਜਾਮੀ ਸਾਰੀ ਵਾਰਤਾ ਨੂੰ ਜਾਣ ਗਏ ਸਨ। ਇਹ ਸਾਰਾ ਕੁਝ ਦੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਦੂਸਰੇ ਪਾਸੇ ਹੋ ਗਏ, ਸਨਿਮਰ ਹੋ ਕੇ ਬੰਦਨਾ ਕਰਕੇ ਬੈਠ ਗਏ, ਸ਼ਰਮ ਕਰਕੇ ਨੇਤਰ ਨਿਵਾ ਲਏ।
ਚਿੱਤ ਵਿੱਚ ਬੜੀ ਚਿੰਤਾ ਹੋ ਗਈ। ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਤੀਸਰੇ ਪਾਸੇ ਆਪਣਾ ਚਿਹਰਾ ਘੁਮਾਇਆ, ਪਰ ਫਿਰ ਵੀ ਗੁਰੂ ਜੀ ਨੇ ਆਪਣੇ ਸੇਵਕ ਵੱਲ ਨਾ ਦੇਖਿਆ। ਕਹਿੰਦੇ ਸਨ, ਸ਼ਕਤੀ ਜਤਾਉਣ ਦਾ ਵੱਡਾ ਅਪਰਾਧ ਤੂੰ ਕੀਤਾ ਹੈ, ਇਹ ਸਾਧਾਂ ਸੰਤਾਂ ਵਾਲਾ ਕੰਮ ਨਹੀਂ ਕੀਤਾ। ਸ੍ਰੀ ਗੁਰੂ ਅਮਰਦਾਸ ਜੀ ਦਾ ਮਨ ਬਹੁਤ ਦੀਨ ਹੋ ਗਿਆ। ਫਿਰ ਬਾਅਦ ਵਿੱਚ ਗੁਰੂ ਜੀ ਦੇ ਸਨਮੁਖ ਹੋਏ। ਜਦ ਬਚਨ ਕਰਨ ਵਾਸਤੇ ਤਿਆਰ ਹੋਏ ਤਾਂ ਗੁਰੂ ਜੀ ਨੇ ਚੌਥੇ ਪਾਸੇ ਮੁਖ ਮੋੜ ਲਿਆ। ਫਿਰ ਕਾਹਲੀ ਨਾਲ ਮੁਖੜੇ ਵਾਲੇ ਪਾਸੇ ਹੋਏ। ਆਪਣੇ ਅਪਰਾਧ ਨੂੰ ਜਾਣ ਕੇ ਪੁੱਛਿਆ, ਹੇ ਪ੍ਰਭੂ ਗੁਰੂ ਜੀ, ਮੈਨੂੰ ਹੁਣ ਮਾਫ ਕਰ ਦਿਓ, ਮੈਨੂੰ ਆਪਣਾ ਸ਼ੁਭ ਉਪਦੇਸ਼ ਦਿਓ, ਤੁਸੀਂ ਭੁੱਲੇ ਨੂੰ ਬਖਸ਼ਣ ਵਾਲੇ ਹੋ। ਹੇ ਮਹਾਨ ਗਿਆਨਵਾਨ ਗੁਰੂ ਜੀ, ਆਪ ਜੀ ਨੂੰ ਮੇਰੀ ਨਮਸਕਾਰ ਹੈ, ਨਮਸਕਾਰ ਹੈ। ਤੁਸੀਂ ਸਾਨੂੰ ਸ਼ੁਭ ਮਾਰਗ ਦੱਸੋ। ਇਹ ਸੁਣ ਕੇ ਸ੍ਰੀ Guru Angad Dev Ji ਨੇ ਕਿਹਾ, ਮੇਰੇ ਪਿੱਛੋਂ ਤੂੰ ਕੀ ਕਾਰਾ ਕੀਤਾ ਹੈ? Meeh ਪਵਾ ਕੇ ਤਪੇ ਨੂੰ ਮਰਵਾਤਾ ਤੇ ਆਪਣੇ ਆਪ ਨੂੰ ਕਰਾਮਾਤੀ ਜਣਾਇਆ ਹੈ। ਸਤਿਗੁਰੂ ਦਾ ਘਰ ਸਦਾ ਹੀ ਨੀਵਾਂ ਹੈ, ਇੱਥੇ ਹੰਕਾਰ ਹੋਣ ਦੀ ਕੋਈ ਥਾਂ ਨਹੀਂ ਹੈ। Paapi ਤਪੇ ਨੇ ਕੁਕਰਮ ਕੀਤਾ ਸੀ, ਇਸ ਲਈ ਅੰਤ ਸਮੇਂ ਦੁੱਖ ਪਾ ਕੇ ਉਹਨੇ ਨਰਕਾਂ ਨੂੰ ਜਾਣਾ ਸੀ। ਸਭ ਨੂੰ ਇੱਕ ਈਸ਼ਵਰ ਹੀ ਫਲ ਦਿੰਦਾ ਹੈ। ਇਹ ਬਲ ਰਹਿਤ ਜੀਵ ਕਿਸ ਗਿਣਤੀ ਵਿੱਚ ਹੈ? ਕਰਨ ਕਾਰਨ ਕੇਵਲ ਇੱਕ ਜਗਤ ਦਾ ਨਾਥ ਪ੍ਰਭੂ ਹੈ, ਸਭ ਕੁਝ ਉਹੀ ਕਰਦਾ ਤੇ ਕਰਵਾਉਂਦਾ ਹੈ। ਇਹ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਬੰਦਨਾ ਕੀਤੀ, ਹੇ ਗੁਰੂ ਜੀ, ਮੈਨੂੰ ਬਖਸ਼ ਲਓ, ਇਹ ਮੇਰੀ ਅਣਜਾਣ ਮਤ ਹੈ। ਹੁਣ ਮੈਂ ਦੁਬਾਰਾ ਐਸਾ ਕੰਮ ਨਹੀਂ ਕਰਾਂਗਾ। ਮੈਂ ਹੁਣ ਕਦੇ ਵੀ ਆਪਾ ਨਹੀਂ ਜਣਾਵਾਂਗਾ। ਤਪੇ ਨੇ ਤੁਹਾਡੀ ਵੱਡੀ ਹੇਠੀ ਕੀਤੀ ਸੀ, ਤੁਹਾਡੀ ਬਹੁਤ ਨਿੰਦਿਆ ਕੀਤੀ ਸੀ। ਮੈਥੋਂ ਅਜਿਹਾ ਅਪਰਾਧ ਬਰਦਾਸ਼ਤ ਨਹੀਂ ਹੋਇਆ, ਇਸ ਕਰਕੇ ਮੈਂ ਇਸ ਤਰ੍ਹਾਂ ਕੀਤਾ। ਆਪ ਜੀ ਦੀ ਜਿਵੇਂ ਰਜ਼ਾ ਹੋਵੇ, ਮੈਂ ਹੁਣ ਉਸ ਤਰ੍ਹਾਂ ਹੀ ਕਰਾਂਗਾ। ਮੈਂ ਕਦੇ ਵੀ ਇਸ ਦੇ ਉਲਟ ਕੋਈ ਵੀ ਕੰਮ ਨਹੀਂ ਕਰਾਂਗਾ। ਇਸ ਤਰ੍ਹਾਂ ਮਾਫੀ ਲੈ ਕੇ ਗੁਰੂ ਜੀ ਦੇ ਪਾਸ ਬੈਠ ਗਏ, ਜਿੱਥੇ ਗੁਰੂ ਜੀ ਦੇ ਨਿਵਾਸ ਕਰ ਲੈਣ ਨਾਲ ਜੰਗਲ ਵਿੱਚ ਮਹਾਨ ਮੰਗਲ ਹੋ ਗਿਆ ਸੀ। ਪਿੰਡ ਦੇ ਸਾਰੇ ਲੋਕ ਬੜੇ ਸ਼ਰਮਸਾਰ ਸਨ ਤੇ ਉਹਨਾਂ ਨੇ ਵਿਚਾਰ ਕੀਤੀ ਕਿ ਅਸੀਂ ਗੁਰੂ ਜੀ ਨੂੰ ਪਿੰਡ ਚੋਂ ਬਾਹਰ ਕੱਢ ਕੇ ਬਹੁਤ ਵੱਡੀ ਅਵਗਿਆ ਕੀਤੀ ਹੈ, ਜਿਨ੍ਹਾਂ ਵਿੱਚ ਇੰਨੀ ਵੱਡੀ ਕਰਾਮਾਤ ਹੈ ਕਿ ਉਹਨਾਂ ਦੇ ਇੱਕ ਸੇਵਕ ਦੇ ਕਹਿਣ ਤੇ ਇੰਨੀ ਭਾਰੀ ਵਰਖਾ ਹੋਈ ਹੈ। ਹੁਣ ਸਾਨੂੰ ਆਪਣੀ ਭੁੱਲ ਬਖਸ਼ਾਉਣੀ ਚਾਹੀਦੀ ਹੈ। ਪਿੰਡ ਦੇ ਲੋਕਾਂ ਤੇ ਕਿਸਾਨਾਂ ਨੇ ਗੁਰੂ ਜੀ ਨੂੰ ਕਿਹਾ, ਅਸੀਂ ਤੁਹਾਡੀ ਸ਼ਰਨ ਪਏ ਹਾਂ, ਹੇ ਗੁਰੂ ਜੀ, ਸਾਨੂੰ ਮਾਫ ਕਰ ਦਿਓ। ਤੁਸੀਂ ਸਾਡੇ ਵੱਡੇ ਆਦਰਯੋਗ ਮਹਾਂਪੁਰਖ ਹੋ। ਸਤਿਗੁਰੂ ਜੀ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਵੱਲ ਵੇਖ ਕੇ ਮੁਸਕਰਾਏ। ਫਿਰ ਚੰਦਰਮੁਖ ਤੋਂ ਅੰਮ੍ਰਿਤ ਰੂਪੀ ਬਚਨ ਨਿਕਲੇ, ਸਾਰੇ ਜਗਤ ਨੂੰ ਮਿੱਥਿਆ ਰੂਪ ਸਮਝੋ, ਸਾਡਾ ਕਿਸੇ ਨਾਲ ਵੈਰ ਨਹੀਂ ਹੈ। ਮਾਨ ਤੇ ਅਪਮਾਨ ਵੀ ਮਿੱਥਿਆ ਹਨ।
ਖੁਸ਼ੀ ਗਮੀ ਅਸੀਂ ਕਦੇ ਧਾਰਨ ਨਹੀਂ ਕਰਦੇ, ਭਾਵ ਖੁਸ਼ੀ ਗਮੀ ਸਾਡੇ ਵਾਸਤੇ ਇੱਕ ਸਮਾਨ ਹੈ। ਜਿਸ ਤਰ੍ਹਾਂ ਦਾ ਵੀ ਕੋਈ ਕਰਮ ਕਰਦਾ ਹੈ, ਉਸ ਤਰ੍ਹਾਂ ਦਾ ਹੀ ਫਲ ਉਹ ਪਾ ਲੈਂਦਾ ਹੈ। ਜਦੋਂ ਅਸੀਂ ਤੁਹਾਡੇ ਵਿੱਚ ਬਹੁਤ ਵੱਡੀ ਵੈਰ ਭਾਵਨਾ ਦੇਖੀ ਤਾਂ ਅਸੀਂ ਖਡੂਰ ਪਿੰਡ ਛੱਡਤਾ ਤਾਂ ਕਿ ਤੁਹਾਨੂੰ ਦੁੱਖ ਨਾ ਪਹੁੰਚੇ। ਤੁਸੀਂ ਸਾਰੇ ਆਪਣੇ ਘਰ ਵਿੱਚ ਸੁਖੀ ਸੁਖੀ ਵਸੋ। ਅਸੀਂ ਤਾਂ ਜਿੱਥੇ ਵੀ ਬੈਠਦੇ ਹਾਂ ਆਨੰਦ ਪ੍ਰਸੰਨ ਰਹਿੰਦੇ ਹਾਂ, ਕੁਝ ਵੀ ਪਾਉਂਦੇ ਨਹੀਂ ਤੇ ਨਾ ਹੀ ਕੁਝ ਗਵਾਉਂਦੇ ਹਾਂ। ਭਾਵ ਆਬਾਦੀ ਜਾਂ ਉਜਾੜ ਵਿੱਚ ਕਿਸੇ ਸਥਾਨ ਤੇ ਵੀ ਰਹਿ ਕੇ ਸਾਡੀ ਖੁਸ਼ੀ ਵੱਧਦੀ ਘਟਦੀ ਨਹੀਂ ਹੈ। ਹਾਣ ਲਾਭ ਬਾਰੇ ਅਸੀਂ ਕਦੇ ਸੋਚਦੇ ਵੀ ਨਹੀਂ। ਇਸ ਜੰਗਲ ਵਿੱਚ ਹੀ ਮੰਗਲ ਹੈ। ਇਹ ਸੁਣ ਕੇ ਖਡੂਰ ਦੇ ਕਿਸਾਨ ਗੁਰੂ ਜੀ ਦੇ ਚਰਨ ਕਮਲਾਂ ਨਾਲ ਜੁੜ ਗਏ ਤੇ ਬੇਨਤੀ ਕਰਨ ਲੱਗੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਤੁਸੀਂ ਗੋਬਿੰਦ ਦਾ ਰੂਪ ਹੋ, ਚੱਲ ਕੇ ਪਿੰਡ ਵਿੱਚ ਪ੍ਰਵੇਸ਼ ਕਰੋ। ਜਿਸ ਘਰ ਨੂੰ ਛੱਡ ਕੇ ਆਏ ਹੋ ਉਸ ਘਰ ਵਿੱਚ ਜਾ ਕੇ ਵਸੋ। ਆਪਣਾ ਕਿਰਪਾਲੂ ਸੁਭਾਅ ਵਾਲਾ ਬਿਰਦ ਸੰਭਾਲੋ, ਸਾਡੇ ਵੱਡੇ ਅਪਰਾਧ ਨੂੰ ਬਖਸ਼ ਦਿਓ, ਸਾਨੂੰ ਮਾਫ ਕਰ ਦਿਓ। ਗੁਰੂ ਜੀ ਨੇ ਫਿਰ ਸਹਿਜ ਸੁਭਾਅ ਕਿਹਾ, ਹਠ ਤਾਂ ਸਾਡੇ ਕਦੇ ਵਿਚਾਰ ਵਿੱਚ ਵੀ ਨਹੀਂ ਆਇਆ। ਸਾਡੇ ਵਾਸਤੇ ਜੈਸਾ ਪਿੰਡ ਹੈ ਤੈਸਾ ਹੀ ਜੰਗਲ ਹੈ। ਘਰ ਜਾਂ ਬਾਹਰ ਬੈਠਣਾ ਸਾਡੇ ਵਾਸਤੇ ਇੱਕ ਸਮਾਨ ਹੈ। ਇਸ ਤਰ੍ਹਾਂ ਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਮਾਫ ਕਰਤਾ ਤੇ ਸਾਰੇ ਸੇਵਕਾਂ ਨੇ ਆਪਣੇ ਸਿਰ ਉੱਤੇ ਗੁਰੂ ਜੀ ਦਾ ਪਲੰਘ ਚੁੱਕ ਲਿਆ ਤੇ ਗੁਰੂ ਜੀ ਦੀਆਂ ਹੋਰ ਵਸਤਾਂ ਲੈ ਕੇ ਪਿੰਡ ਵੱਲ ਚੱਲ ਪਏ। ਸਾਰੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਨਾਲ ਚੱਲ ਪਏ ਤੇ ਚੱਲ ਕੇ Sri Khadoor Sahib ਆ ਕੇ ਡੇਰਾ ਕਰ ਲਿਆ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਉਸ nindak ਤਪੇ ਦਾ ਅੰਤ ਹੋ ਗਿਆ। ਜਿਹੜੇ ਗੁਰੂ ਘਰ ਦੀ ਨਿੰਦਿਆ ਕਰਦੇ ਹਨ ਉਹਨਾਂ ਦਾ ਇਸੇ ਪ੍ਰਕਾਰ ਹੀ ਅੰਤ ਹੋ ਜਾਂਦਾ ਹੈ। ਗੁਰੂ ਘਰ ਦੀ ਮਹਾਨਤਾ ਕੋਈ ਭਾਗਾਂ ਵਾਲਾ ਹੀ ਸਮਝ ਸਕਦਾ ਹੈ ਜਿਸ ਤੇ ਗੁਰੂ ਜੀ ਦੀ ਕਿਰਪਾ ਹੁੰਦੀ ਹੈ। ਸੋ ਸਾਧ ਸੰਗਤ ਜੀ, ਕਦੇ ਵੀ ਭੁੱਲ ਕੇ ਗੁਰੂ ਜੀ ਬਾਰੇ ਕੋਈ ਐਸਾ ਸ਼ਬਦ ਨਾ ਬੋਲਿਆ ਜਾਵੇ ਜਿਸ ਨਾਲ ਉਹਨਾਂ ਦੀ ਨਿੰਦਿਆ ਹੋਵੇ। ਗੁਰੂ ਜੀ ਆਪ ਨਿਰੰਕਾਰ ਹਨ ਤੇ ਨਿਰੰਕਾਰ ਜੋ ਵੀ ਕਰਦੇ ਹਨ ਉਹ ਹਮੇਸ਼ਾ ਠੀਕ ਹੀ ਕਰਦੇ ਹਨ। ਜਿਸ ਤਰ੍ਹਾਂ ਤਪੇ ਦੇ ਸਮੇਂ ਲੋਕ ਤਪੇ ਦੀਆਂ ਗੱਲਾਂ ਵਿੱਚ ਆ ਗਏ ਸਨ ਤੇ ਗੁਰੂ ਜੀ ਨੂੰ ਪਿੰਡੋਂ ਬਾਹਰ ਕੱਢ ਦਿੱਤਾ ਸੀ, ਉਸੇ ਪ੍ਰਕਾਰ ਅੱਜ ਦੇ ਵੀ ਲੋਕ ਹਨ ਜਿਹੜੇ ਕਈ ਨਕਲੀ ਪ੍ਰਚਾਰਕਾਂ ਦੀਆਂ ਗੱਲਾਂ ਵਿੱਚ ਆ ਕੇ ਗੁਰੂ ਜੀ ਦੀ ਨਿੰਦਿਆ ਕਰ ਬੈਠਦੇ ਹਨ, ਗੁਰੂ ਜੀ ਦੀ ਮਰਿਆਦਾ ਤੇ ਨਿੰਦਿਆ ਕਰਦੇ ਹਨ, ਗੁਰੂ ਜੀ ਦੀਆਂ ਸਾਖੀਆਂ ਤੇ ਨਿੰਦਿਆ ਕਰਦੇ ਹਨ। ਸੋ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ ਤਾਂ ਕਿ ਉਹ ਜਮਦੂਤਾਂ ਦੇ ਵੱਸ ਨਾ ਪੈਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।